ਗਣਬਾਈ ਪਹਿਲਾਂ ਤਾਂ ਆਏ ਆ ਭਾਈ ਅਮਰਤਪਾਲ ਸਿੰਘ ਮਹਿਰੋ ਖਾਲਸਾ ਦੀ سپورਟ ਚ ਬੋਲੋ ਵੱਧ ਤੋਂ ਵੱਧ ਆਵਾਜ਼ ਬੁਲੰਦ ਕਰੋ ਬੈਸਤਾ ਉਹਦੇ ਪਰਚਾ ਪਾਏ ਗਿਆ ਸਾਧ ਤੇ ਪਰ ਫਿਰ ਵੀ ਜੋ ਗੱਲ ਅਮਰਤਪਾਲ ਮਹਿਰੋ ਨੇ ਕਹੀਆਂ ਉਹਨਾਂ ਗੱਲਾਂ 'ਚ ਉਹਦਾ ਸਪੋਰਟ ਕਰਨ ਦਾ ਹੱਕ ਹੈ ਕਿਉਂਕਿ ਉਹ ਵੀ ਲੋਕਾਂ ਲਈ ਲੜ ਰਿਹਾ ਹੈ ਥੋੜਾ ਆਪ ਦਾ ਰੌਲਾ ਤਾਂ ਹੈ ਨਹੀਂ ਕਿ ਤੇ ਕਿਸੇ ਵੱਡੇ 'ਚ ਹੱਥ ਪਾਉਣਾ ਸੋ ਭਾਈ ਅਮਰਤਪਾਲ ਸਿੰਘ ਮਹਿਰੋ ਦੀ ਵੱਧ ਤੋਂ ਵੱਧ ਸਪੋਰਟ ਕਰੋ ਅਸੀਂ ਭਾਈ ਅਮਰਤਪਾਲ ਮਹਿਰੋ ਸਿੰਘ ਨਾਲ ਆ ਬਾ ਤੇਰੇ ਕੋਲ ਨੰਬਰ ਹੈਗਾ ਭਰਾਵਾ ਜਦੋਂ ਮਰਜ਼ੀ ਫੋਨ ਕਰਦੀ ਆਮਰਤਪਾਲ ਸਿੰਘ ਮੈਨੂੰ ਨੇ ਮੇਰੀ ਉਦੋਂ ਸਪੋਰਟ ਕਰੀ ਸੀ ਜ ਹਰਪੀ ਜਿਹੜਾ ਹਰਪੀ ਦਾ ਮਾਮਲੇ ਵੇਲੇ ਜਦੋਂ ਮੇਰੇ ਨਾਲ ਪੰਜਾਬ ਚ ਕੋਈ ਨਹੀਂ ਰੋਕੇ ਖੜਿਆ ਸੀ ਉਦੋਂ ਉਹਨੇ ਡਟ ਕੇ ਧਰਨੇ ਵਿੱਚ ਮੇਰੀ ਸਪੋਰਟ ਕਰੀ ਸੀ ਹਾਲਾਂਕਿ ਆਪਾਂ ਜਿੰਨਾ ਪਿੱਛੇ ਬੋਲੇ ਸੀ ਜਾਨਾ ਕੁਝ ਆਪਾਂ ਕਰਿਆ ਸੀ ਉਹ ਬੰਦਿਆਂ ਨੇ ਵੀ ਆਪਣੀ ਬਾਣੀ ਫੜੀ ਸੀ ਸੋਪਈ ਆਮਰਤਪਾਲ ਸਿੰਘ ਮੈਂ ਉਹਦੀ ਪੂਰੀ ਜੱਜ ਕੇ ਸਪੋਰਟ ਕਰਉ ਡਟ ਕੇ ਸਪੋਰਟ ਕਰੋ ਚੰਗੇ ਕੰਮ ਹੀ ਕਰਦਾ ਕੋਈ ਮਾੜੇ ਕੰਮ ਨਹੀਂ ਕਰਦਾ ਹੁਣ ਨੰਬਰ 2 ਦੂਜੀ ਗੱਲ ਆਉਣੇ ਆਪਾਂ ਨਸ਼ਿਆਂ ਦੇ ਆਣਾ ਸੈਸ਼ਨ ਮਿੱਤਲਾ ਰੌਲਾ ਆਪਾਂ ਪਿਛਲੇ ਸਾਲ ਬਹੁਤ ਪਾਇਆ ਇਹਦੀਆਂ ਅਰਥੀਆਂ ਵੀ ਫੂਕੀਆਂ ਆਪਾਂ ਇਹਦੇ ਬੜੇ ਤਾਕਲੇ ਇਲਜ਼ਾਮ ਲਾਏ ਸੀ ਵੀ ਤਾਂ ਹਫ਼ਤੇ ਲੈਂਦਾ ਹੈ ਕਰਦਾ ਜੋ ਕਰਦਾ ਵੀ 555 ਦੁਕਾਨਾਂ ਮਾਨਸਾ ਸ਼ਹਿਰ ਇੱਕ ਦੁਕਾਨ ਤੋਂ 30000 35000 ਹਫ਼ਤਾ ਲੈਂਦਾ ਨਸ਼ਾ ਇਹ ਸ਼ਰੀਆਮ ਬਕਾਉਂਦਾ ਇਹ ਤਾਂ ਯਾਰ ਬਾਹਾਂ ਵੱਡਾ ਕੰਮ ਨਿਕਲਿਆ ਤਾਂ ਇਹ ਤਾਂ ਇਕੱਲਾ ਇਹ ਨਹੀਂ ਜਿਹੜੀ ਨਸ਼ਾ ਖਿਲਾਫ ਇਹਨਾਂ ਦੀ ਜੰਗ ਚੱਲਦੀ ਹੈ ਇੱਕ ਨਸ਼ਾ ਖਿਲਾਫ ਜਿਵੇਂ ਆਪਾਂ 35 ਡਰੱਗ ਟਾਸਕ ਫੋਰਸ ਇਹਨਾਂ ਦੀ ਸਰਕਾਰ ਵੱਲੋਂ ਨਾ ਐਂਟੀ ਡਰੰਗ ਨਾਰਕ ਕੋਰਟਸ ਹੈ ਕੋਈ ਉਹਦਾ ਮੁਖੀ ਸੀ ਡਾ ਡੀਐਸਪੀ ਬਵਿੰਦਰ ਮਹਾਯਣ ਕੌਣਾ ਉਹ ਵੀ ਇਹਦੇ ਨਾਲ ਮਿਲ ਗਿਆ ਸੀ ਉਹਨੂੰ ਇਹਨੇ 50-50 ਲੱਖ ਦੀ ਰਿਸ਼ਵਤ ਦਿੱਤੀ ਸੀ ਖਖ ਖੱਲ ਜਾਇਆ ਸਿੰਘ ਹੈ ਕੋਈ ਫਾਰ ਇਹਨਾਂ ਨੇ ਇੱਕ ਇਹਦੇ ਨਾਲ ਕੋਈ ਸੁਖਜੀਤ ਸਿੰਘ ਹੈ ਉਹਨੂੰ 45 ਲੱਖ ਰੁਪਏ ਦਿੱਤਾ ਇਹਨੇ ਹਨਾ ਡਰੱਗ ਇੰਸਪੈਕਟਰ ਹਨਾ ਫਾਰਮਾ ਵੀ ਉਹਨਾਂ ਦਾ ਬਹੁਤ ਤਕੜਾ ਘਟਾਲਾ ਉਹ ਪੈੜਾ ਮੈਂ ਉਦੋਂ ਇਹਨਾਂ ਦੀ ਫੈਕਟਰੀ ਸੀ ਮੈਨੂੰ ਪਤਾ ਲੱਗਿਆ ਵੀ ਇਹਨੇ ਫੈਕਟਰੀ ਲਵਾਈ ਹੋਈ ਹੈ ਨਕਲੀ ਜਿਹੜਾ ਹੈ ਡਰੱਗ ਇੰਸਪੈਕਟਰ ਹੈ ਤੇ ਮੈਂ ਜੀ ਫੈਕਟਰੀ ਤੱਕ ਪਹੁੰਚ ਗਿਆ ਉਹ ਗੱਲ ਆ ਮਾਨਸਾ ਦੀ ਪੁਲਿਸ ਨੂੰ ਪਤਾ ਲੱਗ ਗਿਆ ਦੱਸ ਕਿਸ ਨੂੰ ਪਤਾ ਯਾ ਮਾਨਸਾ ਕੌਣ ਸੀਗਾ ਉਹਦੇ ਕਹਾ ਐਸਐਚਓ ਕੌਣ ਸੀ ਉਹਨਾਂ ਨੂੰ ਇਹ ਗੱਲ ਕਿਸੇ ਲੋੜ ਪਤਾ ਲੱਗੀ ਤਾਂ ਮੈਨੂੰ ਇਹਨਾਂ ਨੇ ਚੱਕ ਕੇ ਲਜਾਇਆ ਸੀ ਵੀ ਕਿਤੇ ਮੈਂ ਉਹ ਫੈਕਟਰੀ ਤੱਕ ਨਾ ਪਹੁੰਚ ਜਾਂ ਵੀ ਇਹ ਉਹ ਫੈਕਟਰੀ ਤੱਕ ਪਹੁੰਚ ਗਿਆ ਤਾਂ ਬਦਨਾਮੀ ਬਹੁਤ ਹੋ ਜਦੋਂ ਹੁਣ ਇਹ 45 45 ਲੱਖ 60 60 ਲੱਖ ਮਾੜੀਆਂ ਮਾੜੀਆਂ ਗੱਲਾਂ ਰਿਸ਼ਵਤ ਦੇ ਸਕਦਾ ਉਹਦੋਂ ਨੇ ਉਹ ਫੈਕਟਰੀ ਰੁਕਵਾਉਣ ਵਾਸਤੇ ਪੁਲਿਸ ਵਾਲਿਆਂ ਨੂੰ ਪਤਾ ਹੈ ਕਿੰਨਾ ਮਾਇਆ ਤਰੀ ਹੂ ਕਿੰਨੀ ਉਹ ਫੈਕਟਰੀਆਂ ਐ ਸੀ ਉਹ ਮੈਨੂੰ ਕਹਿੰਦੇ ਦੱਸਿਆ ਸੀ ਵੀ ਇਹ ਮੌ ਉਹ ਮੈਂ ਵੀਡੀਓ ਉਦੋਂ ਵੀ ਪਾਈ ਸੀ ਮੇਰਾ ਪੇਜ ਬੰਦ ਹੋ ਗਿਆ ਸੀ ਵੀਰੇ ਮੌਨ ਫੈਕਟਰੀ ਪਾੜ ਲਾ ਰੱਖੀ ਐ ਉਹ ਨਾ ਕੈਪਸੂਲ ਖੋਖੇ ਜਿਹੇ ਲਿਆਉਂਦੇ ਨੇ ਕਿਤੇ ਉਹਦੇ ਵਿੱਚ ਬੰਦੇ ਭਰਦੇ ਨੇ 12 13 ਨਾਕਲੇ ਉਹਦੇ ਸਿਗਨੇਚਰ ਦੇ ਮਾਲ ਠੱਬੇ ਉਹ ਵੰਡਦੇ ਨੇ ਉਹ ਹੁਣ ਸਾਰਾ ਕੁਝ ਸਾਹਮਣੇ ਆ ਗਿਆ ਵੀ 757 ਕਵਾਂਟਲ ਕਵਾਂਟਰ ਮੰਡੋਲ ਦਾ ਚੂਰਾ ਪ੍ਰੈਗਾਬਲੀਵੈਂਟ ਪੈਂਟਾਡੋਲ ਐਲ ਪ੍ਰੋਡਕਸ ਨਕਲੀ ਸਿਸੀਆਂ ਨਕਲੀ ਕੈਪਸੂਲ ਵੀ ਇਹ ਸਾਰਾ ਕੁਝ ਇਹ ਜਾਲੀ ਬਣਾ ਕੇ ਬਾਹਲੇ ਵੱਡੇ ਲੈਬ ਤੇ ਵੇਚਦੇ ਨੇ ਤੇ ਜਿਹੜੇ ਇਹ ਡਰੱਗ ਕੰਟਰੋਲ ਵਾਲੇ ਨੇ ਐਂਟੀ ਨਾਰਕਟ ਵਾਲੇ ਨੇ ਹਣਾ ਇਹ ਸਾਰੇ ਵਿੱਚ ਸ਼ਾਮਲ ਸੀ ਨਾ ਦੇ ਵੱਡੇ ਵੱਡੇ ਅਫਸਰ ਹੋਣ ਕਿਉਂ ਨਾ ਯਾਰ ਜਦੋਂ ਪੈਸੇ ਸੀ ਇੰਨਾ ਖਰੀਦ ਲੈਂਦੇ ਨੇ ਇਹ ਉਦੋਂ ਇਹਨਾਂ ਨੇ ਇਹਨੇ ਸੇਸ਼ਨ ਕੁਮਾਰ ਮਿੱਤਲ ਨੇ ਪਹਿਲਾਂ ਸ਼ੁਰੂ ਸ਼ੁਰੂ ਤਾਂ ਮੈਨੂੰ ਧਰਾਇਆ ਆਪਦੇ ਕੁੱਤਿਆਂ ਨੂੰ ਪੈਸਾ ਪਾ ਕੇ ਪਰ ਆਪਾ ਡਰੇ ਨਹੀਂ ਆਪਣੀ ਨਾਲ ਦੀ ਟੀਮ ਇੰਡਰੀ ਫਿਰ ਇਹਨੇ ਖਰੀਦਣ ਦੀ ਕੋਸ਼ਿਸ਼ ਕੀਤੀ ਪੂਰੇ ਵੱਡੇ ਲੈਵਲ ਤੇ ਖਰੀਦ ਨਹੀਂ ਸਕਿਆ ਫਿਰ ਇਹਨੇ ਬਹੁਤ ਕੁਸ਼ ਕਰਿਆ ਪਰਚੇ ਪਾਏ ਬਿੱਦੋ ਬੱਚੋ ਬੰਦੇ ਪੱਟੇ ਸਰਕਾਰੀ ਮੰਟੇ ਸੱਕੇ ਮੇ ਤੇਰੇ ਪੂਰੀ ਬਚੇ ਨੂੰ ਆਏ ਸੀ ਮੇਰਾ ਖਲਾ ਇਹਦੀ ਜਿੱਦ ਦੀ ਦੀ ਆਰਤੀ ਸਾੜੀ ਆਰਤੀ ਸਾੜਨ ਵੇਲੇ ਕਹਿੰਦਾ ਸਾਡੇ ਨੂੰ ਨਹਿ ਸਮਝ ਨਾ ਆਉਂਦਾ ਆਰਤੀ ਸਾੜਨ ਨੂੰ ਸ਼ਿਸ਼ਨ ਮਿੱਤਲ ਇਹਦਾ ਹੁਣ ਫੜਿਆ ਪੁਲਿਸ ਨੇ ਤਾਂ 2 ਮਹੀਨੇ ਪਹਿਲਾਂ ਤੇ ਪਿਛਲਾ 1.5 ਸਾਲ ਦਾ ਰੌਲਾ ਮੈਂ ਵੀਡੀਓ ਕੱਢ ਕੇ ਪਾਉਂਗਾ ਸ਼ਿਸ਼ਨ ਮਿੱਤਲ ਸ਼ਿਸ਼ਨ ਮਿੱਤਲ ਸਾਡੇ ਧਾਰਨੇ 'ਚ ਵੀ ਜਦੋਂ ਮੈਂ ਆਂਦਾ ਸੀ ਉਹਦੀ ਪਹਿਲੀ ਮੰਗ ਸੀ ਸ਼ਿਸ਼ਨ ਮਿੱਤਲ ਦੀ ਡੀਐਸਪੀ ਦੀ ਉਹ ਸਾਰੇ ਦੇ ਨਾਲ ਮਿਲੇ ਹੋਏ ਸੀ ਉਹਨੇ ਪਟਾ ਅਚਾਨੇ ਆ ਕੇ ਮੈਨੂੰ ਪੁੱਛੇ ਵੀ ਉਹਦੇ ਨੇ ਕਿਨੂੰ ਕਿਨੂੰ ਰੁਪਈਆ ਦਿੱਤਾ ਸੀ ਸਾਡੀ ਲਹਿਰ ਨੂੰ ਜਦੋਂ ਮੈਨੂੰ ਅੰਦਰ ਧੱਕਿਆ ਕਿਹੜੇ ਕਿਹੜੇ ਬੰਦਿਆਂ ਨੂੰ ਨੇ ਪੈਸਾ ਦਿੱਤਾ ਮੈਨੂੰ ਬਥੇਰੀ ਨੇ ਆਫਰ ਕਰੀ ਮੈਂ ਝੂੜਨੀ ਮਾਰਦਾ ਮੈਂ ਖੁਦ ਕਹਿੰਦਾ ਮੈਨੂੰ ਆਫਰ ਕਰੀ ਹੈ ਅਗਰ ਆਪਾਂ ਇਹ ਲੱਤ ਮਾਰੀ ਆਫਰ ਦੇ ਲੈਣ ਨੂੰ ਹੁਣ ਮੈਂ ਤੱਕੇ ਖਾਨਾ ਫਿਰਦਾ ਤੁਰਿਆ ਫਿਰਦਾ ਸੈਂਕੜਾ ਹਮ ਲੋਕਾਂ ਤੋਂ 50 50 100 100 ਰੁਪਈਆ ਝੂੜਨੀ ਮਾਰਦਾ ਕਹਿੰਦਾ ਕੁਛ ਖੱਟਿਆ ਖੱਟਿਆ ਹੈ ਕੰਮ ਜੋ ਨੇਕੀਆਂ ਤਰੀਕਾ ਬਹੁਤ ਨੇ 5 6 ਹਣਾ ਜੇ ਮੈਂ ਲੈ ਕੇ ਪਾਸੇ ਹੋ ਕੇ ਬੈਠਾ ਹੁੰਦਾ ਮੇਰੇ ਕੋਲ ਵੀ ਲੱਕ ਵਰਗੀ ਗੱਡੀ ਹੁੰਦੀ ਹਾਂ ਜਹਾਜ਼ ਵਰਗੀ ਵਿੱਚ ਉਹ ਆਪਾਂ ਚਲੋ ਆਪਾਂ ਨੇ ਕੀ ਲਾਣਾ ਸੀ ਆਪ ਪਤਾ ਖਰੇ ਜਮਾ ਸਾਫ ਸੁਥਰੇ ਆਪਾਂ ਇਹਨਾਂ ਨਾਲ ਕੋਈ ਜੋਤ ਨਹੀਂ ਕਰਿਆ ਇਹ ਫਸ ਗਿਆ ਗੱਲ ਕਰ ਹੁਣ ਇਹਦੀ ਪੂਰੀ ਤਫਤੀਸ਼ ਤਾਂ ਹੋਵੇ ਸਾਲੇ ਕੁੱਤੇ ਦੀ ਵੀ ਇਹਨੇ ਕਿਨੂੰ ਕਿਨੂੰ ਉਦੋਂ ਪੈਸਾ ਖਵਾਇਆ ਤੇ ਉਹ ਫੈਕਟਰੀ ਜਿਹੜੀ ਲਾਈ ਹੋਈ ਸੀ ਮੋੜ ਜੀ ਤੱਕ ਮੈਂ ਪਹੁੰਚ ਗਿਆ ਸੀ ਜਮਾ ਜੜਚ ਉਹ ਮਾਨਸਾ ਦੇ ਇੱਕ ਇਨਸਪੈਕਟਰ ਨੂੰ ਪਤਾ ਲੱਗੀ ਸੀ ਉਹ ਇਨਸਪੈਕਟਰਾਂ ਗਾਹਾਂ ਰਲ ਕੇ ਸੈਟਿੰਗ ਕਰਕੇ ਇੱਕ ਦਿਨ 'ਚ ਮੇਰਾ ਮੜੂਆ ਮੜਤਾ ਐਸਐਸਪੀ ਦਾ ਅਪਸ਼ਾਦ ਕੇ ਮੈਨੂੰ ਉਹਨਾਂ ਨੇ ਤੇ ਬਾਅਦ 'ਚ ਉਹ ਫੈਕਟਰੀ ਮੈਂ ਪਤਾ ਕਰਿਆ ਉਹ ਫੈਕਟਰੀ ਫੂਟਰੀ ਉੱਥੋਂ ਚੱਕੀ ਗਈ ਤੇ ਉਹ ਹੁਣ ਇਹਨਾਂ ਦਾ ਸਾਰਾ ਗਾਵਣ ਖਬਰਾਂ 'ਚ ਨਹੀਂ ਆ ਰਿਹਾ ਆਪਾਂ ਨੂੰ ਅੰਦਰੋਂ ਬੰਦੇ ਨੇ ਸਾਰੀ ਖਬਰ ਦਿੱਤੀ ਆ ਵੀ ਇਹਦੇ ਜਿਹਨੇ ਕਿ ਡੀਐਸਪੀ ਭਿੰਦਰ ਮਹਾਜਨ ਉਹਨੂੰ ਵੀ ਖਰੀਦ ਲਿਆ ਇੱਕ ਕੋਈ ਸੁਖਜੀਤ ਸੀਗਾ ਜਿਹੜਾ ਦੀ ਰਿਪੋਰਟਾਂ ਨੂੰ ਵੀ ਖਰੀਦ ਲਿਆ ਖਿਲ ਗਿਆ ਬਾ ਬਟਾ ਉਹਨੇ ਮੈਨੂੰ ਸੋਇਨਾ ਦਾ ਘਟਾਲਾ ਸਮਝਾਇਆ ਮੇਰੇ ਸਮਝ 'ਚ ਨਹੀਂ ਆਇਆ ਉਹ ਫਾਰਮਾ ਉਹ ਉਹ ਓਪਣ ਘਟਾਲਾ ਕੇ ਆ ਗਿਆ ਨੂੰ ਉਹ ਕਹ ਜਿਹੜੇ ਉਹਦੀ ਫੜਾਇਆ ਜਾਂਦਾ ਇਹਨੇ ਉਹਦੋਂ ਬਹੁਤ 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 ਨਸ਼ਾ ਵੇਚਿਆ ਬਹੁਤ ਜਿਆਦੇ ਆਪ ਸਪਲਾਈਅਰ ਬਣ ਗਿਆ ਸੀ ਯਾਰ ਇਹ ਮੈਡੀਕਲਾਂ ਨੂੰ ਕਹਿੰਦਾ ਸੀ 35000 ਰੁਪਏ ਚ ਲਾਇਸੈਂਸ ਤੇ ਬੰਦੇ ਜਾਂਦਾ ਸਾਡੇ ਮਾਸਾਲਾ ਸਾਸੀ ਲਾਇਸੈਂਸ ਘਾਤੇ ਸੀ ਹੁਣ ਵੀ ਨਸ਼ਾ ਬਹੁਤ ਵਿਕੀ ਜਾਂਦਾ ਮੈਂ ਝੂਠ ਵੀ ਮਾਰਦਾ ਫੇਰ ਮੈਨੂੰ ਕਹਿ ਦਿੰਦੇ ਹਾਰ ਪਾਉਂਦਾ ਜਾ ਹੋਕਾਰ ਦਾ ਮੈਂ ਕੋਈ ਗਰੀਬ ਗੁਰਬਾਣੀ ਫੜਿਆ ਹਾਂ ਆਪਾਂ ਨੂੰ ਦੇਖ ਕੇ ਬੜੇ ਲੋਕ ਲੱਗੇ ਨੇ ਮੈਂ ਨਹੀਂ ਕਹਿੰਦਾ ਸਭ ਨੂੰ ਸਲੂਟ ਹੈ ਪਰ ਯਾਰ ਜੇ ਤੁਸੀਂ ਲੱਗਣਾ ਮਗਰ ਕਿਸੇ ਵੱਡੇ ਬੰਦੇ ਦੇ ਮਗਰ ਲੱਗੋ ਗਰੀਬ ਤੋਂ 10 ਬੋਲੀਆਂ ਫੜ ਕੇ ਪੱਤਾ ਫੜ ਕੇ ਖਾਣ ਪੀਣਾਂ ਤੋਂ ਕਿਉਂ ਮੇਰੇ ਕੋਲ ਹੁਣ 500 ਆ ਗਏ ਅਮਲੀ ਇਕੱਠੇ ਹੋ ਕੇ ਕਹਿੰਦੇ ਛੋਟੇ ਭਾਈ ਅਸੀਂ ਆਪਦੀ ਕਲਾ ਮੈਂ ਦੀ ਘਰਾਂ ਵਾਲੀ ਨਾਲ ਸੀਗਾ ਮੈਂ ਦੁਕਾਨੋਂ ਬਾਹਰ ਨਿਕਲਿਆ ਮੈਨੂੰ ਬੰਦਿਆਂ ਨੇ ਫੜ ਲਿਆ ਤੇ ਕਹਿੰਦੇ ਝੂਠੇ ਨੇ ਬੰਦੇ ਮੈਂ ਯਾਰ ਮੇਰੇ ਬੰਦਿਆਂ ਨੂੰ ਸਾਰਿਆਂ ਨੂੰ ਜਾਣਦੇ ਹਾਂ ਮੇਰਾ ਬੰਦਾ ਤਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ ਕਹਿੰਦਾ ਵੀਡੀਓ ਬਣਾ ਕੇ ਲੈ ਜਾਂਦੇ ਨੇ ਵੀਡੀਓ ਪਾ ਦੇਣੇ ਹੋਰ ਕੋਈ ਹੱਲ ਹੈ ਇਨਾਂ ਕੋਲੇ ਕੱਲੀ ਵੀਡੀਓ ਤੱਕ ਸੀਮਤ ਨਾ ਰਿਹਾ ਕਰੋ ਜੇ ਕੋਈ ਗਰੀਬ ਹੈ ਦੋ ਪੱਤੇ ਚਾਹੇ ਬਾਸ ਪੱਤੇ ਮਿਲੀ ਬੈਠਾ ਖਾਣ ਪੀਣ ਵਾਲਾ ਉਹਨੂੰ ਪੁੱਛੋ ਤੂੰ ਕਿੱਥੋਂ ਲੈ ਕੇ ਆ ਦੁਕਾਨ ਵਾਲੇ ਤੇ ਗੱਲ ਚੱਟ ਪਾਓ ਜਾ ਕੇ ਸਰਕਾਰ ਆਲੇ ਗੱਲ ਚੱਤ ਪਾਉਣ ਮੇਰੇ ਸ਼ਹਿਰ ਚ ਮੈਨੂੰ ਪਤਾ ਸੀ ਵੀ ਆ ਫਲਾਣੇ ਬੰਦੇ ਵੇਚਾ ਖਾਣ ਵਾਲੇ ਤਾਂ ਲੱਖਾਂ ਨੇ ਉਹਰੇ ਮੈਂ ਖਾਣ ਵਾਲਾ ਨਹੀਂ ਫੜੇਗਾ ਆਪਣੀ ਫੜੇਗਾ ਆਹਦੀ ਟੀਮ ਨੇ ਆਪਾਂ ਵੇਚਣ ਵਾਲਿਆਂ ਨਾਲ ਬੈਰ ਪਾਇਆ ਚਾਹੇ ਆਪਾਂ ਨੂੰ ਮਰਵਾਦਣ ਚਾਹੇ ਆਪਣੇ ਪਰਚੇ ਨੇ ਹਨਾ ਸੋ ਇਹ ਵੀ ਕੰਮ ਨਾ ਕਰੋ ਵੀ ਆਮਲੀਆਂ ਨੂੰ ਮਾਰਨ ਕੁੱਟਨ ਵਾਲਾ ਆਖ ਪਿੱਛੇ ਜੇ ਬੜਾ ਤਕੜਾ ਟ੍ਰੈਂਡ ਚੱਲਿਆ ਸੀ ਗਰੀਬਾਂ ਨੂੰ ਮਾਰਨ ਕੁੱਟਨ ਨੂੰ ਪੁਲਿਸ ਨਹੀਂ ਚਲਵਾਇਆ ਹੋਇਆ ਸਾਰਾ ਕੁਝ ਵੀ ਆਪਣੀ ਲਹਿਰ ਬਦਨਾਮ ਹੋ ਜੇ ਹਨਾ ਤੁਸੀਂ ਸਾਰਿਆਂ ਨੇ ਦੇਖਿਆ ਉਹਰੇ ਤੋਂ ਫੜ ਕੇ ਦੋ ਲੱਪੜ ਮਾਰਨੇ ਪ੍ਰੇਗਲੇ ਵੜਕੇ ਦੋ ਲੱਪੜ ਮਾਰਨੇ ਦੋ ਚਾਰ ਕਾ ਰਸੂਲਾ ਆਪ ਹੀ ਦੇ ਦੇਣੇ ਕਹਿੰਦੇ ਧਰਨੋ ਸਾਰੀ ਕਹਾਣੀ ਸਾਹਮਣੇ ਆ ਗਈ ਉਹ ਤੇ ਗੱਲ ਕਦੋਂ ਤੱਕ ਬਾਅਦ ਚ ਕਰਾਂਗੇ ਆਪਾਂ ਕਿਹੜੇ ਬੰਦੇ ਸੀ ਕਿਹੜੇ ਮੁਲਾਜ਼ਮ ਨੇ ਛੱਡੇ ਦੀ ਉਹ ਸੋ ਭਾਈ ਇਹ ਐਡਾ ਵੱਡਾ ਘਟਾਲਾ ਇਹ ਅਫਸਰੀ ਕਰੀ ਜਾਂਦੇ ਨੇ ਖੁਦ ਜੋ ਨਸ਼ਾ ਖਿਲਾਫ ਜੰਗੀ ਮੇਂ ਮਚਲਾਉਣ ਵਾਲੇ ਨੇ ਜੋ ਨਾਰਕੋਟਿਕਸ ਟੈਂਟੀ ਬਾਰਡਰ ਤੋਂ ਕੰਮ 7.5 700 ਕੁਆਂਟਲ ਚੂੜਾ ਪੋਸਟ ਬਰਾਮਦ ਹੋਇਆ ਸੀ ਤੇ ਰੁਪਏ ਇੰਨੇ ਵੰਡੇ ਗਏ ਯਾਰੇ 45 45 ਉਹ ਜਮਾ ਸਾਹਮਣੇ ਆ ਗਿਆ ਉਹੀ ਸ਼ਿਸ਼ਨ ਮਿੱਤਲ ਉਹਦੇ ਨਾਲ ਇੱਕ ਸੁਖਦੀਪ ਸਿੰਘ ਡਾਗ ਇੰਸਪੈਕਟਰ ਹੋਰ ਤੇ ਇੱਕ ਖਿਲ ਕੋਈ ਜੈ ਸਿੰਘਾ ਵਿੱਚ ਪਤਾ ਨਹੀਂ ਮੈਂ ਸਮਝਦਾ ਵੀ ਮੈਨੂੰ ਬੰਦੇ ਦਾ ਇੱਕ ਕੋਈ ਡੀਐਸਪੀ ਬਵਿੰਦਰ ਮਹਾ ਜਣਾ ਜਿਹੜਾ ਸਾਰੀ ਨੂੰ ਕੁਆਰੀ ਕਰ ਰਹੇ ਹੂੰ ਪੈਸੇ ਦੇ ਕੇ 50 ਲੱਖ ਉਹ ਭੱਜ ਗਿਆ ਉਹਨੂੰ ਟਾਈਮ ਦਿੱਤਾ ਹੋਰ ਬੜੇ ਵਾਲੇ ਹੋਏ ਨੇ ਇਹ ਕਰਿਆ ਵੀ ਖਤ ਪੁਲਿਸ ਨਹੀਂ ਹੈ ਕਿਹੜੀ ਐਸਟੀਐਫ ਨੇ ਪਤਾ ਨਹੀਂ ਕਿਹੜੀ ਨੇ ਕਰੇਗਾ ਵੀ ਜਿਨ੍ਹਾਂ ਨੇ ਇਹ ਸਾਰਾ ਪਾਂਡਾ ਅੱਗੇ ਲੈ ਕੇ ਜਾਂਦਾ ਗੱਲ ਕਰ ਹਜੇ ਵੀ ਕਮੀਆਂ ਨੇ ਵਿੱਚ ਭਾਈ ਕਮੀਆਂ ਆਏ ਨੇ ਡਾਂਗਾ ਲਾਈ ਜਾਂ ਪੂਰੇ ਚੱਡੇ ਪਾੜੇ ਜਾਣ ਤੁਸੀਂ ਆਪ ਸਾਬ ਲਾ ਲੋ ਇਹ ਤਾਂ ਅਫਸਰ ਸੀ ਇਹ ਤਾਂ ਬਕਿਆਉਂਦੇ ਸੀ ਖੁੱਲ ਰਹਿੰਦੇ ਸੀ ਜਿਹੜਾ ਬੰਦਾ ਵੇਚਦਾ ਉਹਦੇ ਕੋਲੇ ਕਿੰਨਾ ਉਹਨੇ ਕਿੰਨਾ ਵੇਚ ਕੇ ਕਿੰਨਾ ਕਮਾਈ ਕਰੀ ਹੋ ਉਹਨੂੰ ਕਦੋਂ ਚੱਕਣਗੇ ਉਹਨੂੰ ਚੱਕਣ ਇਹ ਤਾਂ ਇਹ ਤਾਂ ਮੰਨ ਲੈ ਜਿਵੇਂ ਮੈਂ ਆ ਮੈਂ ਚੌਕੀਦਾਰ ਆ ਮੈਂ ਮੈਂ ਇੰਸਪੈਕਟਰ ਆ ਮੇਰੀ ਕੰਮ ਮੈਂ ਨਿਗਰਾਨੀ ਰੱਖਣੀ ਮੈਂ ਕਿਸ ਨੂੰ ਕਹਿੰਦਾ ਵੀ ਵੇਚੋ ਨਸ਼ਾ ਮੈਨੂੰ ਦੋ ਰੁਪਈਆ ਨਾ ਮੰਲੋ ਪੋਸ ਕਰੋ ਆਹ ਲੈ ਮੈਨੂੰ ਪੀ ਦਿੱਤੇ ਆਗਲੇ ਦਿਨ ਸਾਬ ਬੇਚਾ ਨਾ ਟਰ ਲਾਤਾ ਲੋਕਾਂ ਜੀ ਬਾਤ ਮਾਰਨ ਚ ਅਰਬਾਂ ਖਰਬਾਂ ਦਾ ਬੇਚ ਗਿਓ ਉਹਨਾਂ ਨੂੰ ਵੀ ਚੱਕਣ ਇਹਨਾਂ ਤੋਂ ਪੁੱਛਾ ਜਾਵੇ ਹੁਣ ਇਹ ਅੰਦਰ ਹੱਥ ਚ ਤਾਂ ਉਹ ਬੰਦਿਆਂ ਦਾ ਏ ਅਰ ਜਾਂਚ ਜਾਂਚ ਕਰੀ ਜਾਵੇ ਈਡੀ ਜਾਂਚ ਕਰੀ ਜਾਵੇ ਮੈਂ ਸ਼ਰਿਆਮ ਨਾਲ ਲੈਣਾ ਹੁਣ ਇੱਕ ਖਾਸ ਗੱਲ ਮੇਰੀ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ ਹੱਥ ਬਣ ਕੇ ਨਹੀਂ ਫਿਰ ਦੂਜਾ ਵੀਡੀਓ ਪਾਉਣੀ ਤੇ ਮੈਂ ਲੋਕਾਂ ਦੀ ਨਾਬਤ ਚੈੱਕ ਕਰਨਾ ਚਾਹੁੰਦਾ ਵੀ ਲੋਕ ਯਾਰ ਮੈਨੂੰ ਮੈਂ ਕੁੱਤੇ ਵਾਂਗੂ ਭੌਂਕਦਾ ਮੈਨੂੰ ਕੋਈ ਰੁਪਿਆ ਮਿਲਦਾ ਮੇਰੇ ਕੋਲ ਕੀ ਆ ਮੇਰੇ ਨਾਲ ਆਏ ਕਿ ਦੇਖ ਲੋ ਕੱਲ੍ਹ ਨੇ ਫੇਸਬੁੱਕ ਫੇਸਬੁੱਕ ਵਾਲੇ ਚੜਾਈ ਹੈ ਹਨਾ ਕੁਝ ਨਹੀਂ ਮੋਟਰਸਾਈਕਲ ਵੀ ਗਮਾਣੀਆਂ ਨਾ ਮੰਗਾਣਾ ਪੈਂਦਾ ਕਿਤੇ ਜਾਣ ਵਾਸਤੇ ਹਨਾ ਤੁਹਾਨੂੰ ਸਹੀ ਗੱਲ ਦੱਸਦਾ ਨਾ ਤੇ ਬਾਈ ਬਣ ਕੇ ਮੈਨੂੰ ਕੰنگ ਡਰ ਲੱਗਦਾ ਸੱਚੀ ਹਰੇਕ ਬੰਦਾ ਜਿਹੜਾ ਵੀਡੀਓਸ ਨੂੰ ਜੇ ਹਿੰਮਤ ਹੈ ਮੈਂ ਕਹਾਂ ਹਿੰਮਤ ਬਹੁਤ ਹੈ ਨੰਬਰ ਇੱਕ ਗੱਲ ਜਿਹੜੇ ਪਿੰਡ ਦੇ ਵਾਸੀ ਹੂ ਜਿਹੜੇ ਗਲੀ ਮਹੱਲੇ ਦੇ ਵਾਸੀ ਉਸ ਗਲੀ ਮਹੱਲੇ ਦਾ ਬਲੇਕੀ ਦਾ ਨਾਮ ਲਿਖੋ ਵੱਡੇ ਦਾ ਵੀ ਸਾਡੇ ਭਾਈ ਗਲੀ ਚ ਆ ਬੰਦਾ ਨਸ਼ਾ ਵੇਚਦਾ ਹੈ ਮੇਰੇ ਸੋਸ਼ਲ ਸਾਈਟ ਤੇ ਇੱਥੇ ਨਾ ਲਿਖੋ ਵੀ ਸਾਡੀ ਗਲੀ ਚ ਸਾਡੇ ਮਹੱਲੇ ਚ ਫਲਾਣਾ ਬੰਦਾ ਨਸ਼ਾ ਵੇਚਦਾ ਹੈ ਤੁਸੀਂ ਮਾਨਸਾ ਲੈ ਮੈਂ ਲੈਣਾ ਪਹਿਲਾਂ ਸਾਡੇ ਮਾਨਸਾ ਦੇ ਵੱਡੇ ਵੱਡੇ ਬਲਾਈਕੀਆਂ ਦੇ ਨਾਲ ਚਾਹੇ ਮੈਂ ਇੱਥੇ ਵੀ ਨਹੀਂ ਪਹਿਲਾਂ ਦੁਕਾਨਾਂ ਦੇ ਗਿਆ ਨਾ ਮੈਂ ਤਾਂ ਮੰਟਾ ਮੁਡਾਰ ਨਹੀਂ ਮਾਨਸਾ ਮੈਡੀਕਲ ਵਾਲੇ ਸਾਡੀ ਰੋਡ ਤੇ ਵੇਚੀ ਜਾਂਦੇ ਦੋ ਬਸ ਅੱਡੇ ਤੇ ਵਿੱਚ ਦੁਕਾਨਾਂ ਮੈਡੀਕਲਾਂ ਦੀਆਂ ਤਿੰਨ ਕੋਨੀਆਂ ਦੇ ਦੁਕਾਨਾਂ ਮਾਨਸਾ ਮਾਨਸਾ ਸ਼ਹਿਰ ਦੀਆਂ ਹਨ ਚਿੱਟਾ ਲਾ ਲਓ ਲੱਲੂਆਣਾ ਰੋਡ ਫੱਟਾ ਆਪਣਾ ਹੋਰ ਦੋਨੇ ਵੇੜੇ ਦੋਨੇ ਵੇੜਿਆਂ ਚ ਪਾਣੀ ਦੀ ਟੈਂਕੀ ਕੋਲੇ ਸਰਸਾ ਰੋਡ ਤੇ ਖੋਖਾ ਰੋਡ ਤੇ ਕੋਟ ਰੋਡ ਤੇ ਮਾਤਾ ਸੁੰਦਰੀ ਕਾਜ ਦੀ ਬੈਕ ਸਾਈਡ ਆ ਆ ਪੰਪ ਪਛੜਾ ਇੱਧਰ ਨਾਲ ਸਾਡੇ ਘਰ ਵਾਲਾ ਪੰਪ ਹੈ ਇੱਥੇ ਆਮ ਨਸ਼ਾ ਇਹ ਇੰਨੇ ਇਹ ਹਜੇ ਮੋٹے ਮੋٹے ਬੰਦਸਿਆ ਨਾ ਉਹ ਮੇਨ ਪੰਪ ਹੈ ਬਾਜ਼ਾਰ ਵਾਲਾ ਉਹਦੇ ਬੈਕ ਸਾਈਡ ਕਿ ਲੋ ਕਿ ਲੋ ਜੁੱਤੀ ਸਪਲਾਈ ਹੋ ਰਹੀ ਹੈ ਮਾਨ ਸੱਚ ਜਵਾਰ ਕਾ ਚਿੱਟਾਂ ਦਾ ਗੜ ਜੋਗਾ ਚਿੱਟੇ ਦਾ ਗੜ ਪੀਖੀ ਚਿੱਟੇ ਦਾ ਗੜ ਉੱਬਾ ਆਮ ਚਟਾ ਪੈਣੀ ਆਮ ਚਟਾ ਹਨਾ ਤੇ ਜਵਾਰ ਕੇ ਆਮ ਚਟਾ ਸਰਦੂਲਗੜ ਆਮ ਚਟਾ ਚਨੀਰ ਆਮ ਚਟਾ ਖਾਰੇ ਆਮ ਚਟਾ ਐਨੇ ਪਿੰਡਾਂ ਚਟਾ ਵਿਕੀ ਜਾਂਦਾ ਮੈਂ ਸ਼ਰੀਆਮ ਨਾਲ ਐ ਤੇ ਮੈਨੂੰ ਮਰਵਾ ਦੇ ਨੂੰ ਕੋਈ ਕੋਈ ਡਰ ਨਹੀਂ ਮੇਰੇ ਬੱਚੇ ਨੇ ਲੋ ਹੁਣ ਭਾਈ ਤੁਸੀਂ ਵੀ ਜੇਕਰ ਆਮ ਤੇ ਆਪ ਨੂੰ ਬੰਦੇ ਸਮਝਦੇ ਹੋ ਹਨਾ ਤੁਹਾਨੂੰ ਲੱਗਦਾ ਵੀ ਤੁਹਾਡੇ ਜਾਣ ਆਪ ਦੇ ਕਿਉਂ ਮੈਨੂੰ ਕਿਸੇ ਨੇ ਇੱਕ ਮੇਰੀ ਰਿਪੋਰਟ ਬਣਾ ਕੇ ਭੇਜ ਦੇਣ ਵੀ ਝੋਟਾ ਬੋਲੋ ਕਰੇ ਝੁੱਟ ਨਵੀਂ ਭਕਾਈ ਮਾਰੀ ਜਾਂਦਾ ਕੀ ਟੱਢ ਲੋ ਬਰਸਾ ਕੀ ਡਰਾਮੇ ਕੀ ਡਰਾਮੇ ਨਾ ਕਰੀਏ ਤਰੇ ਬੋਲ ਤਾਂ ਦਿੱਤਾ ਸਾਥ ਵਾਸਤੇ ਬਗਵਾਸ ਘਟਕ ਰਿਆ ਕਰੋ ਯਾਰ ਤੁਸੀਂ ਕਹ ਕਹਦਾ ਆਤਾ ਸਾਥ ਦੇਵਾਂ ਮੈਂ ਤਾਂ ਬੜਾ ਮੈਰੋ ਦਾ ਹੋਰ ਕੀ ਕਰਾਂ ਸਾਥ ਦੇਣਾ ਵੀ ਬਗਬੀ ਜਾਵਾਂਗੇ ਡਰਾਮੇ ਨੂੰ ਤੂੰ ਮੈਨੂੰ ਉਹ ਕਰਕੇ ਦਿੰਨਾਗਾ ਐਵੇਂ ਯਾਰ ਬਗਵਾਸ ਲੱਗੇ ਨਾ ਵਿੱਚ ਕਾ